ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਖਾਈ ਤੋਂ ਕਵਰ ਕਰਨ ਲੱਗੇ ਆ ਜੀ, ਤੇ ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹੇ ਮੋਗੇ ਦੀ ਵੀਡੀਓ ਆ। ਤਿੰਨ ਤੁਹਾਨੂੰ ਜਾਨਵਰ ਦਿਖਾਵਾਂਗੇ, ਰੈਡੀ ਦੁੱਧ ਵਾਲੇ ਦਿਖਾਵਾਂਗੇ, ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਆ ਬਾਬਾ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
8429961510।
8429961510। ਪਿੰਡ ਆਪਣਾ ਜੀ?
ਪਿੰਡ ਖਾਈ, ਨੇੜੇ ਦੀਨਾ ਸਾਹਿਬ, ਫੱਤੋ ਮੰਦੇ।
ਓਕੇ, ਤੇ ਜ਼ਿਲ੍ਹਾ ਆਪਾਂ ਨੂੰ ਮੋਗਾ ਤੇ ਤਹਿਸੀਲ ਨਿਹਾਲ ਸਿੰਘ ਵਾਲਾ।
ਨਿਹਾਲ ਸਿੰਘ। ਹਾਂਜੀ।
ਨਿਹਾਲ ਸਿੰਘ ਵਾਲਾ ਵੀ ਆਪਣੇ ਨੇੜੇ ਰਹਿ ਜਾਂਦਾ ਹੈ ਨਾ?
ਹਾਂਜੀ, 10 ਕਿਲੋਮੀਟਰ।
ਓਕੇ ਜੀ, ਤੇ ਵਪਾਰ ਦਾ ਹੀ ਆਪਣਾ ਕੰਮ ਆ, ਉਹ ਤਾਂ ਪਤਾ ਹੀ ਆ।
ਹਾਂਜੀ।
ਤੇ ਅੱਜ ਫਿਰ ਕਿੰਨੇ ਨਗ ਦਿਖਾ ਰਹੇ ਆ ਜੀ?
ਨਗ ਤਾਂ ਪੰਜ ਛੇ ਆ, ਪਰ ਤਿੰਨ ਹੀ ਦਿਖਾਉਣੇ ਆ ਜੀ।
ਤਿੰਨ ਹੀ ਦਿਖਾਉਣੇ ਆ। ਤੇ ਇੱਕ ਪਲੂਣ ਝੋਟੀ ਆ?
ਦੋ ਆ ਜੀ।
ਅੱਛਾ, ਦੋ ਪਲੂਣ ਆ। ਤੇ ਆਹ?
ਇਹ ਤੀਸਰੇ ਸੂਏ ਜੀ।
ਓਕੇ ਜੀ।
ਹਾਂਜੀ।
ਤੀਜੇ ਸੂਏ ਸੂਪੀ, ਕਿੰਨੇ ਕੁ ਦਿਨਾਂ ਦੀ ਸੂਈ ਪਈ ਜੀ?
ਹਾਂਜੀ, ਅੱਜ ਇਹਨੂੰ ਅੱਠਵਾਂ ਦਿਨ ਆ ਜੀ।
8 ਦਿਨ। ਮਗਰ ਕੀ ਆ ਗਿਆ ਜੀ?
ਕੱਟੀ ਹੈ ਜੀ।
ਕੱਟੀ ਮਗਰ ਆ ਗਈ।
ਹਾਂਜੀ।
ਤੇ ਕਿੰਨਾ ਰੈਡੀ ਵਾਲਾ ਜੀ ਇਹ ਥੱਲੇ ਇਸ ਤੇ?
ਇਹ ਤੇ 12 ਹੁਣ ਰੈਡੀ ਹੈ ਜੀ।
ਤੇ ਕਿੰਨਾ ਕੁ ਦੁੱਧ?
ਮੈਲਾ ਸਿੱਟਣ ਨਹੀਂ ਲੱਗੀ ਹਜੇ, ਦੁੱਧ ਦੇ ਦੂ 15 ਕਿਲੋ।
ਓਕੇ ਜੀ, ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ।
ਵੱਧ ਸੱਕ ਦੇ ਦੇ, ਚਲ ਆਪਾਂ ਤਾਂ 15 ਹੀ ਕਹਿੰਦੇ।
ਬਾਕੀ ਦੀ ਯਾਰ ਕੱਦ ਕਾਠ ਚੰਗਾ ਆ ਗਿਆ ਹਨਾ, ਫੁੱਲ ਹਾਈਟ ਦੀ, ਫੁੱਲ ਸਾਈਜ਼ ਦੀ, ਚੰਗੇ ਕੱਦ ਕਾਠ ਦੀ ਝੋਟੀ ਆ ਗਈ।
ਫੁੱਲ ਹਾਈਟ ਦੀ ਹੈ ਜੀ। ਹਾਂਜੀ
ਕਿਸੇ ਪਾਸੇ ਖੁੰਝੀ ਨਹੀਂ ਮੈਨੂੰ ਤਾਂ ਲੱਗੀ, ਬਾਕੀ ਤੁਸੀਂ ਦੇਖ ਲੈਣੀ ਆ। ਆਹ ਦੇਖੋ ਫੇਸ ਦੀ ਕੁਆਲਿਟੀ ਇੱਕ ਨੰਬਰ, ਬਾਕੀ ਵੱਡੇ ਸਾਈਜ਼ ਦੀ, ਚਵਾਈ ਚ ਵੀ ਇੱਕ ਨੰਬਰ ਆ ਜੀ।
ਹਾਂਜੀ, ਜਿੱਡਾ ਕਹਿ ਦੋ ਓਡਾ ਕੱਦ ਹੈ ਜੀ। ਇੱਕ ਨੰਬਰ ਹੈ।
ਤੇ ਝੋਟੀਆਂ ਤਿੰਨ ਹੋ ਜਾਣਗੀਆਂ, ਵੀਡੀਓ ਥੋੜੀ ਲੰਮੀ ਹੋ ਜਾਂਦੀ ਉਸ ਹਿਸਾਬ ਨਾਲ। ਧਾਰਾਂ ਨਹੀਂ ਆਪਾਂ ਕਿਸੇ ਦੀਆਂ ਹੀ ਮਾਰਦੇ। ਆਇਓ ਤੁਸੀਂ, ਬਾਈ ਕਹਿੰਦਾ ਧਾਰਾਂ ਧੂਰਾਂ ਮਾਰ ਕੇ ਫਿਰ ਲੈ ਕੇ ਜਾਇਓ। ਮੋੜ ਲਿਓ ਜੀ, ਚੰਗੀਆਂ ਜੋ ਆ ਗਈ ਜੀ। ਬਾਕੀ ਖਰੀਦਦਾਰੀ ਬਾਈ ਦੀ ਆਪਾਂ ਤੁਹਾਨੂੰ ਦੱਸ ਦਈਏ, ਉਧਰ ਗੰਗਾ ਨਗਰ ਦੀ ਹੋਈ ਹੈ ਜੀ।
ਹਾਂਜੀ,
ਓਕੇ, ਗੰਗਾ ਨਗਰ ਦੀ ਖਰੀਦਦਾਰੀ ਹੁੰਦੀ ਹੈ ਸਾਰੀ, ਇੱਥੋਂ ਕੋਈ ਪਸ਼ੂ ਨਹੀਂ, ਬਾਰਡਰ ਏਰੀਏ ਦੀ।
ਬਾਰਡਰ ਏਰੀਆ ਜੀ।
ਓਕੇ ਜੀ, ਆ ਕਰੋ ਜੀ ਮੁੱਲ ਫਿਰ ਜੀ ਇਹਦਾ।
ਮੁੱਲ ਫੋਨ ਤੇ ਕਰਾਂਗੇ, ਜਮਾ ਜਾਇਜ਼।
ਜਾਇਜ਼ ਹੋਊ ਜਮਾ। ਤੇ ਬਾਕੀ ਇਹ ਝੋਟੀ ਵੀ ਐ ਨਹੀਂ ਵੀ ਦੋ ਰੱਖਣ ਦੀ ਲੋੜ ਨਹੀਂ ਪੈਂਦੀ, ਇੱਕ ਹੀ ਵਾਧੂ ਆ।
ਹਾਂਜੀ, ਰੰਗ ਦੇਖੋ ਕਾਲਾ ਜਾਮਣ ਵਰਗਾ।
ਰੰਗ ਰੁੰਗ ਬਾਕੀ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਆ ਦੇਖੋ ਜੀ, ਤੇ ਥਣ ਭਾਂਡਾ ਪੂਰਾ ਚੰਗਾ,
ਹਾਂਜੀ, ਚਾਰੂ ਬਹੁਤ ਹੈ।
ਚਾਰੂ ਫੁੱਲ। ਤੇ ਹੁਣ ਜੀ 2 ਨੰਬਰ ਨੀਲੀ ਰਾਵੀ ਚ ਅੱਖਾਂ ਪੈਂਦੀਆਂ ਤੇ ਮੱਥੇ ਤੇ ਇੱਕ ਵੱਲ ਆ, ਤੇ ਪਰ ਆਪਾਂ ਇਹਨੂੰ ਪੂਰੀ ਪਿਓਰ ਨਹੀਂ ਕਰ ਸਕਦੇ।
ਸੱਚ ਹੈ। ਹਾਂਜੀ
ਤੇ ਮੂਹਰੇ ਬੱਚਾ ਬੰਨਣ ਨਹੀਂ ਪਸਮਾਜ ਆ ਗਈ ਜੀ ਹਨਾ।
ਹਾਂਜੀ ਹਾਂਜੀ।
ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਚੈੱਕ। ਇਹ ਕਿਹੜਾ ਸੂਆ ਜੀ?
ਇਹ ਪਹਿਲਣ ਆ ਜੀ।
ਪਹਿਲਣ ਇਹ ਸੂਏ ਤੇ ਕਿੰਨੇ ਕੁ ਦਿਨਾਂ ਦੀ ਸੂਈ ਹੈ ਜੀ?
ਅੱਜ ਇਹਨੂੰ ਛੇਵਾਂ ਦਿਨ ਜੀ।
ਮਗਰ ਇਹਦੇ ਵੀ ਕੱਟੇ।
ਇਹਦੇ ਕੱਟਾ ਹੈ ਜੀ, ਉਹਦੇ ਕੱਟੀ ਹੈ ਪਹਿਲੀ।
ਓਕੇ, ਛੇਵਾਂ। ਓਕੇ ਜੀ, ਛੇਵਾਂ ਦਿਨ ਹੋ ਗਿਆ ਨਾ ਸੂਈ ਨੂੰ।
ਹਾਂਜੀ,
ਤੇ ਕਿੰਨਾ ਕੁ ਰੈਡੀ ਹੈ ਜੀ ਹੁਣ?
ਇਹ ਜੀ ਰੈਡੀ ਦੁੱਧ 12 ਕਿਲੋ ਹੁਣ।
ਤੇ ਸਿੰਗ ਸੱਲਾ ਬੜਾ ਹਨਾ, ਇੱਕ ਨੰਬਰ ਆ।
ਹਾਂਜੀ, ਹਾਈਟ ਵਾਲੀ ਹੈ ਪੂਰੀ, ਛੋਟੀ ਨਹੀਂ।
12 ਕਿਲੋ ਦੁੱਧ ਰੈਡੀ। ਤੇ ਕਿੰਨਾ ਕੁ ਵਧਾ ਦਿਆਂਗੇ ਜੀ ਹੋਰ?
ਇਹ ਮੇਰੇ ਹਿਸਾਬ ਨਾਲ ਦਊ 16 ਲੀਟਰ ਜੀ ਦੁੱਧ ਛੋਟੀ।
16 ਲੀਟਰ।
ਹਾਂਜੀ, ਛੇਵਾਂ ਦੇਣਾ।
ਓਕੇ, ਕਿੰਨੇ ਕੁ ਦਿਨਾਂ ਦੀ ਸੂਈ ਹੈ?
ਉਹ ਦੇਖੋ ਜੀ ਬੱਚਾ ਦੰਦ ਪੱਟ ਕੇ ਦੇਖੋ।
ਓਕੇ ਓਕੇ ਜੀ।
ਹਾਂਜੀ,
ਬਾਕੀ ਦੀ ਗੱਲ ਜਿਹੜਾ ਏਰੀਆ ਨਾ, ਏਰੀਆ ਇਹ ਦੁੱਧ ਦਿੰਦਾ।
ਏਰੀਆ ਹਾਂਜੀ ਟੌਪ ਏਰੀਆ ਦੀਆਂ, ਬਾਰਡਰ ਏਰੀਆ ਦੀਆਂ।
ਆ ਦੇਖੋ ਜੀ, ਕਨਫਰਮ ਗੱਲ ਆ ਜੀ, ਐ ਨਹੀਂ ਵੀ ਉਹੀ ਕਹਤਾ ਵੀ ਇੱਥੋਂ ਫੜ ਕੇ ਹਨਾ।
ਹਾਂਜੀ, ਆਦਾ 4 ਦਿਨ ਚ ਹੋਵੇ, ਚਾਰ ਡੰਗ ਵੀ ਨਹੀਂ।
ਇਹਦਾ ਵੀ ਫਿਰ ਫੋਨ ਤੇ ਹੀ?
ਹਾਂਜੀ।
ਓਕੇ, ਚੰਗੀਆਂ ਜੋ ਆ ਗਈ।
12 ਰੈਡੀ ਹੈ ਜੀ। ਤੇ ਬਾਕੀ ਪਤਲੀ ਚਮੜੀ ਦੀ ਤੁਸੀਂ ਦੇਖੋ ਜੀ, ਨੇੜੇ ਕੈਮਰਾ ਕਰਕੇ ਦਿਖਾਓ।
ਤੇ 15 16 ਜਮਾ, ਜਮਾ, ਜਮਾ। ਆ ਦੇਖੋ।
ਆਪਦਾ ਕੋਈ ਵੀ ਬੰਦਾ ਤਸੱਲੀ ਕਰੇ।
ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਧਾਰਾਂ ਧੁਰਾਂ ਦੀਆਂ ਓਕੇ ਆ ਜੀ ਜਮਾ।
ਧਾਰ ਪੋਲੀ। ਧਾਰ ਜਮਾ ਰੂ ਵਰਗੀ।
ਜਿਹੜੀ ਲਾਸਟ ਤੇ ਆਪਾਂ ਵੱਡੀ ਕੱਟੀ ਦੇਖੀ ਜਾਂਦੇ ਆ ਜੀ, ਕਿੰਨੇ ਕੁ ਦਿਨਾਂ ਦਾ ਸੂਆ ਇਹਦਾ?
ਹਾਂਜੀ। ਇਹਨੂੰ ਇਹਦਾ ਮੈਲਾ ਸਿੱਟੀ ਜਾਂਦੀ ਹੈ ਜੀ ਹੁਣ।
ਓਕੇ।
ਹਾਂਜੀ, 12 13 ਦਿਨ ਹੋ ਗਏ ਸੂਈ ਨੂੰ।
ਤੇ ਬੜੀ ਬਿਊਟੀ ਬੂਟੀ ਚੰਗੀ ਆ ਹਨਾ?
ਹਾਂਜੀ, ਦੋਂਦੀ ਆ ਮੂੰਹੋਂ ਹਜੇ।
ਦੋਂਦੀ ਮੂੰਹੋਂ ਆ ਗਈ।
ਹਾਂਜੀ, ਕੋਲ।
ਤੇ ਕਿੰਨਾ ਇਹ ਥੱਲੇ ਦੁੱਧ ਰਹਿ
12 ਕਿਲੋ ਇਹਦੇ ਥੱਲੇ ਆ ਜੀ।
12 ਕਿਲੋ ਵਧੂ ਹੋਰ?
ਹਾਂਜੀ, ਇਹ ਮਤਲਬ ਸਾਡੇ ਕੋਲ ਆਈਆਂ ਪਰਸੋਂ ਹੀ ਆ ਹਜੇ।
ਬਾਕੀ ਤਾਂ ਫਿਕਸ ਹਵਾਨੇ ਦੀ ਆ ਗਈ ਹਨਾ?
ਹਾਂਜੀ।
ਨਾ ਕੋਈ ਮਸਟੇਟਸ ਦਾ ਡਰ, ਨਾ ਕੋਈ ਹੋਰ।
ਹਾਂਜੀ।
ਤੇ ਚਵਾਈ ਚੁਵਾਈ ਦੀ ਫਿਰ ਕਿਵੇਂ ਆ ਜੀ?
ਪੋਲੀ ਰੂੰ ਵਰਗੀ।
ਪੋਲੀ ਰੂੰ ਵਰਗੀ ਚਵਾਈ।
ਹਾਂਜੀ।
ਕੱਦ ਕਾਠ ਕੰਨ ਜਿੱਡੀ ਉੱਚੀ ਝੋਟੀ ਪਈ ਆ ਹਨਾ।
ਇਦੋਂ ਦਾ ਸਿਰਾ ਹੀ ਹੈ ਜੀ।
ਸਿਰੇ ਹੀ, ਓਕੇ ਜੀ।
ਹਾਂਜੀ।
ਬਾਕੀ ਦਾ ਮੂੰਹੋਂ ਦੋ ਦੰਦ ਜੀ?
ਹਾਂਜੀ।
ਓਕੇ, ਸਾਹਮਣ ਦੀ ਕਸਰ ਮੁਕਾਈ ਹੈ ਕਿਸੇ ਨੇ। ਆ ਦੇਖੋ ਜੀ, ਫੇਸ ਦੀ ਕੁਆਲਿਟੀ ਇੱਕ ਨੰਬਰ।
ਸੁੱਧੀ ਬਹੁਤ ਹੈ ਜੀ।
ਸਿੱਧੀ, ਬਾਕੀ ਬਰੀਕ ਕੁੰਬਲੇ ਦੀ, ਛਾਤੀ ਛੂਤੀ ਜਮਾ ਬਰੀਕ, ਪਿੱਛੇ ਦੀ ਭਾਰੀ ਹੈ ਨਾ।
ਹਾਂਜੀ।
ਆ ਦੇਖੋ ਜੀ।
ਹਾਈਟ ਪੂਰੀ।
ਹਾਈਟ ਪੂਰੀ।
ਹਾਂਜੀ।
ਤੇ ਮਗਰ ਆ ਗਿਆ ਕੱਟਾ। ਇਹਦੇ ਕਿੰਨੇ ਪੈਸੇ ਹੈ ਜੀ?
ਇਹਦੇ ਫੋਨ ਤੇ ਜਾਇਜ਼ ਜਮਾ ਕਰਾਂਗੇ।
ਜਾਇਜ਼ ਹੋਣਗੇ ਜਮਾ?
ਹਾਂਜੀ।
ਓਕੇ ਜੀ। ਤਿੰਨ ਝੋਟੀਆਂ ਸੀ, ਤਿੰਨੇ ਤੁਹਾਨੂੰ ਚੈੱਕ ਕਰਾਈਆਂ ਜੀ। ਸਾਰੀਆਂ ਧਾਰਾਂ ਧੁਰਾਂ ਦੀਆਂ ਓਕੇ, ਬੇਫਿਕਰ ਰਹੋ। ਆਇਓ ਵੈਸੇ ਤੁਸੀਂ ਆਪਦੀਆਂ ਧਾਰਾਂ ਮਾਰ ਕੇ ਚੋ ਕੇ ਬੇਸ਼ੱਕ ਦੀ ਲੈ ਕੇ ਜਾਇਓ, ਕੋਈ ਚੱਕਰ ਨਹੀਂ। ਤੇ ਤਿੰਨੇ ਤੁਹਾਨੂੰ ਚੈੱਕ ਕਰਾਤੀਆਂ, ਚੰਗੇ ਰਿਕਾਰਡ ਵਾਲੀਆਂ ਆ ਗਈਆਂ ਤੇ ਸਾਰੀਆਂ ਦਾ ਦੁੱਧ ਰੈਡੀ ਹੈਗਾ। ਜਿੰਨਾ ਵੀ ਦੁੱਧ ਦੱਸਿਆ ਗਿਆ ਜਮਾ ਸਹੀ ਹੋਊਗਾ, ਕੋਈ ਉਹੋ ਜਿਹੀ ਗੱਲ ਨਹੀਂ ਵੀ ਉਹੀ ਕਹੀ ਜਾਣ। ਤੇ ਬਾਕੀ ਦਾ ਨੰਬਰ ਬਾਈ ਦਾ 8429961510, ਪਿੰਡ ਖਾਈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲੇ ਤੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ। ਤਿੰਨ ਝੋਟੀਆਂ ਹੀ ਤਿੰਨੇ ਤੁਹਾਨੂੰ ਦਿਖਾਤੀਆਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।